ਮੈਂ ਸ਼ਮਾ ਚਾਹੂੰਗਾ, ਦਸ ਪੰਦਰਾਂ ਮਿੰਟ, ਦਸ ਮਿੰਟ ਲੇਟ ਹੋ ਗਏ। ਇਲੈਕਸ਼ਨ ਦਾ ਮਾਹੌਲ ਹੈ, ਜਿਸ ਜਿਸ ਲਈ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਸੱਤਵਾਂ ਤੇ ਲਾਸਟ ਫੇਜ਼ ਇਲੈਕਸ਼ਨ ਦਾ ਦੇਸ਼ ਦੇ ਅੰਦਰ ਇੱਕ ਤਰੀਕ ਨੂੰ ਹੋਣ ਜਾ ਰਿਹਾ ਹੈ। ਫੇਜ਼ ਵੀ ਲਾਸਟ ਹੈ ਤੇ ਇਲੈਕਸ਼ਨ ਦਾ ਸਮਾਂ ਵੀ ਹੁਣ ਅਖੀਰ ਤੇ ਪਹੁੰਚਿਆ ਖੜਾ ਹੈ, ਪੱਕਿਆ ਖੜਾ ਹੈ ਚੁਣਾਵ ਦਾ ਮੈਦਾਨ। ਪਰ ਇਹ ਸਾਰੇ ਚੁਣਾਵੀ ਮੁਹਿੰਮ ਦੇ ਦੌਰਾਨ ਕਿਤੇ ਨਾ ਕਿਤੇ ਪੰਜਾਬ ਦੇ ਮੁੱਦੇ ਰੁਲ ਗਏ। ਪੰਜਾਬ ਦੇ ਜਿਹੜੇ ਅਸਲ ਮੁੱਦੇ ਹੈ, ਉਹਨਾਂ ਦੇ ਉੱਤੇ ਕੋਈ ਗੱਲ ਹੀ ਨਹੀਂ ਹੋ ਰਹੀ। ਉਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਲੋਕਾਂ ਦਾ ਧਿਆਨ ਫੋਕਸ ਕੀਤਾ ਜਾਵੇ। ਮੈਂ ਲੀਡਰਾਂ ਕੰਨੀ ਨਹੀਂ ਕਰਦਾ, ਕਿਉਂਕਿ ਲੀਡਰ ਤਾਂ ਆਪਣੀ ਗੱਲ ਰੱਖਣਗੇ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਅੱਜ ਅਪੀਲ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਵੀ ਸਭ ਤੋਂ ਵੋਟ ਜਾਣ ਤੋਂ ਪਹਿਲਾਂ ਘੱਟੋ ਘੱਟ ਝਾਕੀ ਮਾਰ ਕੇ ਦੇਖਣ ਵੀ ਪੰਜਾਬ ਦੇ ਮੁੱਦੇ ਕਿਹੜੇ ਪੰਜਾਬ ਦੇ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਐਡਾ ਵੱਡਾ ਬਦਲਾਅ ਲਿਆਇਆ ਗਿਆ, ਤੇ ਕੀ ਉਹ ਮੁੱਦੇ ਐਡਰੈਸ ਹੋਏ, ਉਹਨਾਂ ਦਾ ਕੋਈ ਹੱਲ ਹੋਇਆ, ਜਾਂ ਹੁਣ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਪੈਰਵਾਈ ਹੋ ਰਹੀ ਹੈ, ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਹੋ ਰਹੀ ਹੈ। ਕੌਣ ਆਦਮੀ ਹੈ ਜਿਹੜੇ ਇਹਨਾਂ ਮੁੱਦਿਆਂ ਨੂੰ ਅਗਰ ਜੇ ਹੱਲ ਨਹੀਂ ਹੋਏ ਤੇ ਉਹਨਾਂ ਨੂੰ ਕੌਣ ਹੱਲ ਕਰਨ ਦੀ ਖਮਤਾ ਰੱਖਦਾ ਹੈ, ਕਿਹਦੀ ਸੋਚ ਹੈ ਉਸ ਪਾਸੇ। ਉਹਨਾਂ ਮੁੱਦਿਆਂ ਤੇ ਮੈਂ ਤੁਹਾਡੇ ਰਾਹੀਂ ਧਿਆਨ ਕਰਨ ਖਿੱਚਣ ਵਾਸਤੇ ਆਇਆ ਸਾਂ। ਦੋ ਤਿੰਨ ਦਿਨ ਪਹਿਲਾਂ ਪਟਿਆਲੇ ਰੈਲੀ ਹੋਈ ਸੀਗੀ, ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਆਏ ਸੀ। ਮੈਂ ਸਟੇਜ ਤੋਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਪੰਜਾਬ ਦੇ ਅੰਦਰ ਮੁੱਦੇ ਤਾਂ ਇੰਨੇ ਹੈ ਵੀ ਪੰਜਾਬ ਦੇ ਜਿੱਥੇ ਕਿਤੇ ਵੀ ਹੱਥ ਰੱਖੋਗੇ ਬਦਨ ਦੇ ਉੱਤੇ, ਉੱਥੇ ਟੀਸ ਮਿਲੂਗੀ, ਦਰਦ ਮਿਲੂਗਾ। ਪਰ ਦੋ ਕੁ ਮੁੱਦੇ ਜਿਹੜੇ, ਕਿਉਂਕਿ ਅੱਜ ਉਹਨਾਂ ਦੇ ਧਿਆਨ 'ਚ ਮੈਂ ਲੈ ਕੇ ਆਇਆ, ਇੱਕ ਤਾਂ ਪੰਜਾਬ ਦੀ ਨਸਲ ਬਚਾਓ ਤੇ ਇੱਕ ਪੰਜਾਬ ਦੀ ਫਸਲ ਬਚਾਓ, ਕਿਉਂਕਿ ਪੰਜਾਬ ਦੇ ਅੰਦਰ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਉਹ ਅੱਜ ਸਾਰਿਆਂ ਨੂੰ ਪਤਾ ਹੈ, ਪਰ ਪੰਜਾਬ ਦੀ ਨਸਲ, ਪੰਜਾਬ ਦੀ ਫਸਲ, ਇਹਦੇ ਵਾਸਤੇ ਗੱਲ ਨਹੀਂ ਹੋ ਰਹੀ। ਜਿਨ੍ਹਾਂ ਵਾਅਦਿਆਂ ਨੂੰ ਲੈ ਕੇ ਲੋਕਾਂ ਨੇ ਐਡਾ ਵੱਡਾ ਭਰੋਸਾ, ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਕਿ ਨਸ਼ੇ ਦਾ ਮੁੱਦਾ ਖਤਮ ਹੋਇਆ? ਸਰ, ਗੱਲ ਨਹੀਂ ਹੋ ਰਹੀ, ਇਹਦੇ ਨਾਲ ਮੁੱਦਾ ਨਹੀਂ ਖਤਮ ਹੋਇਆ। ਅੱਜ ਵੀ ਉਸੇ ਤਰ੍ਹਾਂ ਹੀ ਨਸ਼ਾ ਪਿੰਡਾਂ ਦੇ ਅੰਦਰ ਵਿਕ ਰਿਹਾ, ਸ਼ਹਿਰਾਂ ਦੇ ਅੰਦਰ ਖੁੱਲ੍ਹੇਆਮ ਵਿਕ ਰਿਹਾ, ਪਰ ਉਹਦੇ ਉੱਤੇ ਸਾਰੇ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਨਹੀਂ ਹੋ ਰਹੀ। ਕਿਸੇ ਨੇ ਗੱਲ ਨਹੀਂ ਕੀਤੀ ਵੀ ਨਸ਼ੇ ਦਾ ਕੀ ਹੋ ਰਿਹਾ, ਭਗਵੰਤ ਮਾਨ ਜੀ ਤੁਸੀਂ ਕੀ ਕੀਤਾ। ਸਵਾਲ ਪੁੱਛੇ ਜਾ ਰਹੇ ਬੀਜੇਪੀ ਦੇ ਕੈਂਡੀਡੇਟਸ ਨੂੰ ਇੱਕ ਧਿਰ ਕਿਸਾਨਾਂ ਦਾ ਰੂਪ ਦੇ ਕੇ ਵੀ ਕਿਸਾਨ ਸਵਾਲ ਪੁੱਛਣਾ ਹੈ, ਪਰ ਕੋਈ ਜਿਹੜੇ ਮੁੱਦੇ ਹੈ ਬੀਜੇਪੀ ਨੂੰ ਪੁੱਛੋ ਸਵਾਲ ਪੁੱਛਣੇ, ਪਰ ਮੁੱਦੇ ਜਿਹੜੇ ਹੈ ਕਿਸਾਨੀ ਦੇ ਮੁੱਦੇ, ਇਹਦੇ ਨਾਲ ਹੀ ਜੁੜੇ। ਨਸਲ ਦਾ ਮੁੱਦਾ ਹੈ ਡਰੱਗਸ ਦੇ ਨਾਲ, ਇੰਪਲੋਇਮੈਂਟ ਦੇ ਨਾਲ, ਅੱਜ ਜਿਹੜਾ ਇੱਥੋਂ ਪੰਜਾਬ ਚੋਂ ਬਾਹਰ ਪਲਾਇਨ ਹੋ ਰਿਹਾ ਉਹਨੂੰ ਲੈ ਕੇ, ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਬਹਿਸ ਨਹੀਂ ਹੋ ਰਹੀ। ਕਿਸਾਨੀ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਹੈ, ਪਰ ਅੱਜ ਤਾਈਂ ਕਿਸੇ ਨੇ ਉਹਦੇ ਉੱਤੇ ਕੋਈ ਹੱਲ ਦੀ ਗੱਲ ਨਹੀਂ ਕੀਤੀ ਵੀ ਕੀ ਜਿਹੜਾ ਅਸੀਂ ਇਲਾਜ ਭਾਲ ਰਹੇ ਹਾਂ, ਜਿਹੜਾ ਇਲਾਜ ਕਹਿ ਰਹੇ ਹਾਂ, ਜਿਹੜੀ ਗਾਰੰਟੀ ਨੂੰ ਲੈ ਕੇ ਆ ਕਰ ਰਹੇ ਹੈ, ਕੀ ਉਹ ਗਾਰੰਟੀ ਹੀ ਇਲਾਜ ਹੈ? ਮੈਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਬੈਠ ਕੇ ਸਾਥੀਆਂ ਨਾਲ, ਪੱਤਰਕਾਰ ਸਾਥੀਆਂ ਨਾਲ ਗੱਲ ਕੀਤੀ ਸੀ। ਗੁਰਦਾਸ ਆਲਮ, ਉਹਨਾਂ ਦੀ ਕਵਿਤਾ ਪੜ੍ਹੀ ਸੀ ਜਿਸ 'ਚ ਉਹਨਾਂ ਨੇ ਕਿਹਾ ਸੀਗਾ, ਕਹਿੰਦਾ ਬਿਮਾਰੀ ਹੋਰ ਹੈ ਮੈਨੂੰ ਤੇ ਸਿਆਣੇ ਹੋਰ ਦੱਸਦੇ ਨੇ, ਪੰਡਤ ਕੁਝ ਹੋਰ ਦੱਸਦੇ ਨੇ, ਮੁਲਾਨੇ ਕੁਝ ਹੋਰ ਦੱਸਦੇ ਨੇ। ਦੀ ਇੱਜ਼ਤ ਸਭ ਨੂੰ ਪਿਆਰੀ ਹੈ। ਮੇਰਾ ਦੋਸ਼ ਕਿਸੇ ਇੱਕ ਮੰਤਰੀ ਜਾਂ ਦੂਜੇ ਮੰਤਰੀ ਤੇ ਨਹੀਂ। ਮੇਰਾ ਸਵਾਲ ਭਗਵੰਤ ਮਾਨ ਜੀ ਨੂੰ ਹੈ, ਭਗਵੰਤ ਮਾਨ ਜੀ, ਤੁਸੀਂ ਇਸ ਪਾਰਟੀ ਦੇ ਮੁਖੀਆ ਹੋ, ਤੁਸੀਂ ਇਸ ਮੁੱਦੇ ਤੇ ਜ਼ਬਾਨ ਕਿਉਂ ਨਹੀਂ ਖੋਲੀ ਸਾਹਿਬ? ਜੇ ਤੁਸੀਂ ਅੱਖਾਂ ਮੀਚ ਲੀਆਂ ਤੇ ਇੱਕ ਜ਼ਿੰਮੇਵਾਰ ਕੌਣ ਹੈ ਪੰਜਾਬ ਦੀ ਇੱਜ਼ਤ ਦਾ? ਪੰਜਾਬੀ ਤਾਂ ਅਣਖੀ ਲੋਕ ਹੈ ਸਾਹਿਬ, ਉਸ ਅਣਖ ਤੇ ਪਹਿਰਾ ਕੌਣ ਦੇਊਗਾ? ਪਰ ਅਸੀਂ ਕਿਹਦੇ ਨਾਲ ਜਾ ਕੇ ਇਹ ਗੱਲ ਕਰੀਏ? ਕਿਉਂਕਿ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾਹ। ਭਗਵੰਤ ਮਾਨ ਜੀ ਤਾਂ ਅਜੇ ਆਪਣੇ ਮਿਨਿਸਟਰਾਂ ਨੂੰ ਨਹੀਂ ਸੰਭਾਲ ਸਕੇ, ਉੱਥੇ ਖੁਦ ਮੁੱਖ ਮੰਤਰੀ ਸੁਪਰੀਮੋ ਦੇ ਘਰੇ ਰੌਲਾ ਪਿਆ ਖੜਾ ਹੈ, ਚੀਫ ਮਿਨਿਸਟਰ ਦਿੱਲੀ ਦੇ ਅੰਦਰ ਘਰੇ ਵੀ ਅੰਦਰ ਇੱਕ ਮਹਿਲਾ ਦਾ ਅਪਮਾਨ ਜਦੋਂ ਹੋ ਰਿਹਾ ਹੈ। ਇਹ ਸਾਰੇ ਸਵਾਲ ਜਿਹੜੇ ਹੈ ਸਾਹਿਬ ਪੰਜਾਬ ਦੇ। ਤੇ ਇੱਥੇ ਜਦੋਂ ਮੈਂ ਜਲੰਧਰ, ਜੇ ਲੁਧਿਆਣਾ ਆਪਣੇ ਆਪ 'ਚ ਮੈਨਚੈਸਟਰ ਆਫ ਇੰਡੀਆ ਕਹਾਉਂਦਾ ਹੈ, ਮੈਂ ਸਮਝਦਾ ਜੋ ਉਹਨਾਂ ਦਾ ਲੁਧਿਆਣੇ ਦਾ ਸਥਾਨ ਹੈ, ਉਹ ਸਥਾਨ ਜਲੰਧਰ ਦਾ ਹੈ ਸਾਹਿਬ। ਜਲੰਧਰ ਚਾਹੇ ਟੂਲਸ ਮੈਨੂਫੈਕਚਰਿੰਗ ਹੈ, ਚਾਹੇ ਸਪੋਰਟਸ ਗੁੱਡ ਮੈਨੂਫੈਕਚਰਿੰਗ ਹੈ, ਸਮਾਲ ਸਕੇਲ ਇੰਡਸਟਰੀ ਦਾ ਹੈ, ਲੈਦਰ ਦਾ ਕੰਮ ਹੈ, ਇੱਥੇ ਰਬੜ ਦਾ ਕੰਮ ਹੈ, ਜੋ ਵੀ ਇੱਥੇ ਇੰਡਸਟਰੀ ਹੈ ਸਾਹਿਬ, ਉਹਦੀ ਕੌਣ ਬਾਂਹ ਪਕੜੂਗਾ ਸਾਹਿਬ? ਤੇ ਜਿੰਦੀ ਜਾਗਦੀ ਮਿਸਾਲ ਜਿਹਦੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ ਹੈ, ਘਾਵ ਤਾਜ਼ਾ ਹੈ, ਤਾਜ਼ਾ ਵੀ ਇੱਕ ਮਹੀਨੇ ਤਾਈਂ ਸ਼ੰਭੂ ਬਾਰਡਰ ਔਰ ਸ਼ੰਭੂ ਰੇਲਵੇ ਟਰੈਕ ਉੱਥੇ ਬੰਦ ਕਰ ਰੱਖੀਆਂ, ਗੱਡੀਆਂ ਪੰਜਾਬ ਦੀਆਂ ਪੂਰੇ ਇੱਕ ਮਹੀਨੇ ਬੰਦ ਰਹੀਆਂ। ਕਿਸੇ ਨੇ ਕੋਈ ਐਫਰਟ ਨਹੀਂ ਕੀਤਾ ਵੀ ਕਿਸਾਨਾਂ ਨਾਲ ਜਾ ਕੇ ਗੱਲ ਕਰਕੇ। ਜਿਹੜੇ ਵਕੀਲ ਬਣੇ ਹੋਏ ਸੀ ਕਿਸਾਨਾਂ ਦੇ, ਉਹਨਾਂ ਨੇ ਵੀ ਗੱਲ ਨਹੀਂ ਕੀਤੀ। ਜਦੋਂ ਬਾਹਰੋਂ ਮੰਤਰੀ ਆਏ ਉਦੋਂ ਵਕੀਲ ਸਾਹਿਬ ਵਿਚਾਲੇ ਬੈਠੇ, ਫੈਸਲਾ ਹੋਣ ਲੱਗਿਆ ਵਕੀਲ ਸਾਹਿਬ ਨੇ ਮਧਾਣੀ ਮਾਰਤੀ। ਤੇ ਵਕੀਲ ਸਾਹਿਬ ਅਗਰ ਇੰਨੇ ਮਜ਼ਬੂਤ ਵਕੀਲ ਸੀਗੇ ਭਗਵੰਤ ਮਾਨ ਜੀ, ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਜਾ ਕੇ ਕਿਸਾਨਾਂ ਨੇ ਆਪਣੇ ਜਿਹੜੇ ਮੁਵੱਕਲ ਸੀਗੇ ਜਿਨ੍ਹਾਂ ਵਾਸਤੇ ਉਹ ਲੜਾਈ ਲੜ ਰਹੇ ਸੀ, ਉਹਨਾਂ ਨੂੰ ਕਹਿੰਦੇ ਵੀ ਆਪਾਂ ਬੀਜੇਪੀ ਦੇ ਖਿਲਾਫ ਮੁਹਿੰਮ ਚਲਾਈਏ, ਪਰ ਆਮ ਜਨਤਾ ਵਪਾਰੀ ਨੂੰ ਤਕਲੀਫ ਨਾ ਹੋਵੇ। ਸਾਹਿਬ ਕਿਹਨੇ ਇਹ ਗੱਲ ਕੀਤੀ? ਸੁਨੀਲ ਜਾਖੜ ਨੇ। ਚਾਹੇ ਮੇਰੇ ਪਾਰਟੀ ਦੇ ਕਈ ਸਾਥੀ ਮੇਰੇ ਨਾਲ ਨਾਰਾਜ਼ ਹੋ ਗਏ ਹੋਣੇ, ਮੈਂ ਕਿਹਾ ਵੀ ਤੁਸੀਂ ਕਿਸਾਨ ਸਾਥੀਓ, ਤੁਹਾਡਾ ਗੁੱਸਾ ਗਿਲਾ ਬੀਜੇਪੀ ਨਾਲ ਹੈ, ਤੁਸੀਂ ਸਾਡੀ ਮੁਖਾਲਫਤ ਕਰੋ, ਸਾਡੇ ਖਿਲਾਫ ਸਾਡੇ ਖਿਲਾਫ ਕੈਂਡੀਡੇਟ ਖੜੇ ਕਰ ਲਓ। ਜੇ ਤੁਹਾਡੇ ਨਹੀਂ ਕੈਂਡੀਡੇਟ ਖੜੇ ਕਰਨ ਦੀ ਜੀ ਚ ਕਿਸੇ ਦੂਜੀ ਪਾਰਟੀ ਦੀ ਮਦਦ ਕਰਦੇ ਹੋ, ਕਿਹੜਾ ਬੇਵਕੂਫ ਹੋਊਗਾ ਵੀ ਜਾ ਕੇ ਤੁਸੀਂ ਪੂਰੀ ਕਿਸਾਨੀ ਜੋੜ ਕੇ ਦੂਜੇ ਨਾਲ ਕਰਦੇ ਹੋ। ਸੁਨੀਲ ਜਾਖੜ ਨੇ ਕਿਹਾ, ਇਸ ਕਰਕੇ ਨਹੀਂ ਸੁਨੀਲ ਜਾਖੜ ਦੇ ਕਹੇ ਨਹੀਂ ਉੱਠੇ ਜੀ। ਜਦੋਂ ਮੈਂ ਕਿਹਾ ਵੀ ਤੁਸੀਂ ਜਵਾਬ ਦਿਓ, ਤੁਸੀਂ ਤੇਈ ਤਰੀਕ ਨੂੰ ਰਾਜੇਵਾਲ ਸਾਹਿਬ ਅਨਾਉਂਸ ਕੀਤਾ, ਅਖਬਾਰਾਂ 'ਚ ਭਰੇ ਪਏ ਹੈ ਵੀ ਅਸੀਂ ਪੱਕਾ ਮੋਰਚਾ ਪੰਜਾਬ ਦੇ ਅੰਦਰ ਚੰਡੀਗੜ੍ਹ ਜਾ ਕੇ ਲਾਵਾਂਗੇ ਭਗਵੰਤ ਮਾਨ ਦੇ ਖਿਲਾਫ, ਤੇ ਉਹ ਪੱਕਾ ਮੋਰਚਾ ਚੰਡੀਗੜ੍ਹ ਤੋਂ ਜਾਂਦਾ ਜਾਂਦਾ ਤੇ ਸ਼ੰਭੂ ਕਨੀ ਚਲਾਤਾ ਸਾਹਿਬ। ਉਹਦੇ ਬਾਅਦ ਉੱਥੇ ਉਹਨਾਂ ਨੇ ਬੰਦ ਕਰਤਾ, ਤੇ ਜਦੋਂ ਮੈਂ ਕਿਹਾ ਇਹਦਾ ਜਵਾਬ ਮੰਗਿਆ, ਉਸ ਤੋਂ ਤਿੰਨ ਦਿਨਾਂ ਬਾਅਦ ਉਥੋਂ ਧਰਨਾ ਉੱਠ ਗਿਆ। ਕਿਹਾ ਕਿ ਉਹ ਅਖੌਤੀ ਕਿਸਾਨ ਲੀਡਰਾਂ ਨੇ, ਉਹਨਾਂ ਨੇ ਕਿਹਾ ਜੀ ਸਾਨੂੰ ਟ੍ਰੇਡ ਯੂਨੀਅਨ ਸੌਰੀ ਇੰਡਸਟਰੀਲਿਸਟ ਦੇ ਉੱਥੋਂ ਕਈਆਂ ਦੇ ਵਪਾਰੀ ਸਾਥੀਆਂ ਦੇ ਸਾਨੂੰ ਚਿੱਠੀਆਂ ਆਈ, ਫੋਨ ਆਏ ਵੀ ਤੁਸੀਂ ਪਲੀਜ਼ ਆ ਰੇਲਵੇ ਨਾ ਰੋਕੋ, ਤੇ ਅਸੀਂ ਕਿਹਾ ਜੀ ਚੱਕਤਾ ਸਭ। ਇੱਕ ਮਹੀਨੇ ਤਾਈਂ ਕਿਸੇ ਨੇ ਉਹਨਾਂ ਨੂੰ ਬਤਲਾਇਆ ਹੀ ਨਹੀਂ ਜਾ ਕੇ। ਮੈਂ ਆਹ ਸਾਰੀਆਂ ਗੱਲਾਂ ਇਸ ਕਰਕੇ ਰੱਖਣਾ ਸਭ, ਲੋਕਾਂ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਸਭ। ਇਹਦੇ ਉੱਤੇ ਮੋਹਰ ਲੱਗੀ ਬਰਨਾਲੇ ਦੇ ਅੰਦਰ ਜਾ ਕੇ, ਜਦੋਂ ਅਖੌਤੀ ਲੀਡਰਾਂ ਨੇ ਆਪਣੇ ਆਪ ਨੂੰ they assume this responsibility of conducting kangaroo court ਕਹਿ ਲਓ ਜਾਂ ਜੋ ਵੀ ਕੋਰਟ ਕਹਿ ਲਓ, ਉਹ ਫੈਸਲੇ ਕਰਵਾਉਣ ਲੱਗੇ। ਇੱਕ ਪੂਰਾ ਪੂਰਾ ਸ਼ਹਿਰ ਉਹਨਾਂ ਲੀਡਰਾਂ ਦੀ ਵਜ੍ਹਾ ਨਾਲ ਕਿਸਾਨ ਤੇ ਵਪਾਰੀ ਦਾ ਟਕਰਾਅ ਹੋ ਗਿਆ ਸਾਹਿਬ। ਕਿਸਾਨ ਬਦਨਾਮ ਵਪਾਰੀ ਵਰਗ, ਜੇ ਜਿੱਥੇ ਚਾਰ ਵਪਾਰੀ ਹੈ ਕਹਿੰਦਾ ਜੀ ਇਹਨਾਂ ਨੇ ਕਿਸਾਨਾਂ ਨੇ ਧੂੰਆਂ ਕਰ ਰੱਖਿਆ ਸਾਡੇ ਨਾਸਾਂ 'ਚ, ਰੋਜ਼ ਕੋਈ ਨਾ ਕੋਈ ਰੇਲਵੇ ਟਰੈਕ ਰੋਕ ਕੇ ਬੈਠ ਜਾਂਦੇ। ਕਿਸਾਨ ਨਹੀਂ ਰੋਕਦੇ ਸਾਹਿਬ। ਮੈਂ ਇਸੇ ਕਰਕੇ ਅੱਜ ਤੁਹਾਡੇ ਕੋਲ ਬੇਨਤੀ ਕਰਨਾ ਹੈ ਵੀ ਆਹ ਭ੍ਰਾਂਤੀ ਆਪਾਂ ਮਿਟਾਈਏ। ਆਹ ਜੋ ਕੁਝ ਹੋ ਰਿਹਾ ਹੈ ਕੋਈ ਕਿਸਾਨ ਨਹੀਂ ਕਰ ਰਿਹਾ, ਕਿਸਾਨ ਤੇ ਵਪਾਰੀ, ਮੇਰਾ ਮੰਨਣਾ ਹੈ ਸਾਹਿਬ, ਬੀਜੇਪੀ ਦਾ ਮੰਨਣਾ ਹੈ, ਦੋਨੋਂ ਇੱਕ ਹੀ ਗੱਡੀ ਦੇ ਦੋ ਪਹੀਏ ਹੈ। ਇੱਕ ਪੈਂਚਰ ਹੋ ਗਿਆ ਜਾਂ ਇੱਕ ਨੂੰ ਆਪਾਂ ਡਾਂਗਾਂ ਨਾਲ ਕੁੱਟ-ਕੁੱਟ ਕੇ ਤੇ ਕਰਤਾ ਬਿਠਾਤਾ, ਗੱਡੀ ਨਹੀਂ ਚੱਲ ਸਕਦੀ। ਆਹ ਝਗੜਾ ਹੈ ਉਹ ਲੀਡਰਾਂ ਦਾ, ਅਖੌਤੀ ਲੀਡਰਾਂ ਦਾ, ਜਿਹਨੇ ਹਰੇ ਪਰਨੇ ਪਾ ਕੇ ਕਿਸਾਨ ਦਾ ਨੁਮਾਇੰਦਗੀ ਕਰਨ ਦਾ ਠੇਕਾ ਲੈ ਲਿਆ। ਉਹਨਾਂ ਦੀ ਦੁਕਾਨਾਂ ਚੱਲ ਰਹੀਆਂ ਇਸ ਤਰ੍ਹਾਂ। ਆਹ ਜਿਹੜਾ ਹੈ ਵੀ ਕਿਸਾਨਾਂ ਦੇ ਨਾਮ ਤੇ ਉਹਨਾਂ ਦੀ ਦੁਕਾਨ ਚੱਲ ਰਹੀ ਹੈ, ਉਹ ਸਮਝੌਤੇ ਕਰਾ ਰਹੇ ਹੈ। ਮੈਂ ਅਮਿਤ ਸ਼ਾਹ ਜੀ ਦੇ ਪ੍ਰੈਜ਼ੈਂਸ 'ਚ ਇੱਕ ਕੇਸ ਲੁਧਿਆਣੇ ਦਾ ਦੱਸਿਆ, ਉੱਥੇ ਪੱਚੀ ਦਿਨ ਧਰਨਾ ਲਾ ਕੇ ਸ਼੍ਰੀਮਾਨ ਜੀ ਅਜੇ ਕੋਈ ਹਰੇ ਪਰਨੇ ਵਾਲਾ ਲੀਡਰ ਸਾਢੇ ਛੇ ਕਰੋੜ ਰੁਪਏ ਦਾ ਉਸ ਕੋਸਟਾਰਿਕਾ ਜਹਾਜ਼ ਦੇ ਜਹਾਜ਼ ਭਰ ਕੇ ਜਾਂਦੇ ਜੀ, ਉੱਥੇ ਕਹਿ ਦਿੰਦੇ ਜੀ ਪੰਜਾਬੀ ਇੰਨੇ ਪੰਜਾਬੀ ਪਕੜੇ ਗਏ ਸਨ। ਹਮੇਸ਼ਾ ਕੋਈ ਨਾ ਕੋਈ ਉਹਦਾ ਲਿੰਕ ਪੰਜਾਬ ਨਾਲ ਨਿਕਲਦਾ ਹੈ, ਕੋਈ ਨਾ ਕੋਈ ਬੇਸਿਕਲੀ ਤਾਂ ਜਲੰਧਰ ਵਾਲਾ ਕੋਈ ਨਾ ਕੋਈ ਜਲੰਧਰ ਨੂੰ ਬਦਨਾਮ ਕਰਨ ਤੇ ਲੱਗੇ ਵੀ ਜਲੰਧਰ ਦਾ ਬੰਦਾ ਸੀਗਾ ਜੀ, ਕੋਈ ਇਮੀਗ੍ਰੇਸ਼ਨ ਏਜੰਟ ਸੀਗਾ। ਆਹ ਜ਼ਿੰਮੇਵਾਰੀ ਇਹਨਾਂ ਕਿਸਾਨ ਲੀਡਰਾਂ ਦੀ ਹੈ ਵੀ ਤੁਸੀਂ ਫੈਸਲੇ ਕਰਾਓਗੇ ਕਿ ਭਗਵੰਤ ਮਾਨ ਜੀ ਦੇ? Law and order system collapse ਹੋ ਗਿਆ ਸਾਹਿਬ। ਇਸ ਕਰਕੇ ਇਸ ਕਿਸਮ ਦੇ ਪੰਚਾਇਤੀ ਆਪਣੇ ਆਪ ਨੂੰ ਕਹਿੰਦੇ ਪੰਚਾਇਤੀ ਹੈ, ਪਰ ਉਹ ਤਾਂ ਇੱਕ ਬਲੈਕਮੇਲ ਹੋ ਰਿਹਾ ਸਾਹਿਬ। ਲੋਕਾਂ ਨੂੰ ਬਲੈਕਮੇਲ ਕਰਨ ਦਾ ਲਾਇਸੈਂਸ, ਆਹ ਲਾਇਸੈਂਸ ਦਿੱਤਾ ਭਗਵੰਤ ਮਾਨ ਜੀ ਨੇ। ਭਗਵੰਤ ਮਾਨ ਜੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਸਾਹਿਬ। ਉਹ ਜ਼ਿੰਮੇਵਾਰੀ ਜਿਹੜੀ ਪੰਜਾਬ ਦੇ ਲੋਕਾਂ ਨੇ ਦਿੱਤੀ ਸੀਗੀ, ਇਸ ਕਿਸਮ ਦੇ ਅਖੌਤੀ ਪੰਚਾਇਤਾਂ ਖੜੀਆਂ ਹੋ ਗਈਆਂ। ਉਹਨਾਂ ਨੇ ਐਡਮਿਨਿਸਟ੍ਰੇਸ਼ਨ ਸੰਭਾਲਣ ਦੀ ਬਜਾਏ ਉਹਨੂੰ ਕਿੱਕਲੀਆਂ ਗਾ ਰਹੇ ਹੈ, ਛੱਲੇ ਗਾ ਰਹੇ ਹੈ, ਪੰਜਾਬ ਨੂੰ ਝੱਲਾ ਬਣਾ ਰਹੇ ਹੈ, ਪਰ ਐਡਮਿਨਿਸਟ੍ਰੇਸ਼ਨ ਨਹੀਂ ਦੇ ਰਹੇ ਸਾਹਿਬ। ਦਲਿਤ ਮਰਵਾਈ ਜਾਂਦੇ ਹੋ। ਉਦੋਂ ਇਹਨੇ ਕਪਿਲ ਸਿਬਲ ਜੀ ਉੱਥੇ ਵਾਕ ਆਊਟ ਕਰਕੇ ਰਾਹੁਲ ਗਾਂਧੀ ਦੇ ਨਾਲ ਬਾਹਰ ਆਏ ਸੀਗੇ, ਉੱਥੇ ਫੀਸ ਲੈ ਕੇ ਜਾ ਕੇ ਖੜ ਗਏ ਤੇ ਤੋਂ ਭਜਾਇਆ। ਉਹਦੇ ਬਾਅਦ ਲੰਡਨ ਤੋਂ ਬੁਲਾਇਆ, ਪੰਜਾਹ ਲੱਖ ਰੁਪਏ ਫੀਸ ਲਈ ਸਭ ਆਹ ਵਕੀਲ ਨੇ ਉੱਥੋਂ ਲੰਡਨ ਤੋਂ ਆ ਕੇ ਉਹ ਠੋਕਿਆ ਪਿਆ ਸਰ। ਹੋਰ ਸਭ ਮੈਂ ਕੋਈ ਉਹ ਰਮਾਇਣ 'ਚ ਸੁਣਦੇ ਆ, ਹਨੂਮਾਨ ਜੀ ਨੇ ਸੀਨਾ ਪਾੜ ਕੇ ਦਿਖਾਇਆ ਸੀ, ਇੱਕ ਨਾ ਚੁੰਨੀ ਬੋੜਿਆ ਸੀ, ਕੱਲਾ ਇੱਕ ਬੰਦਾ ਅਜੈਬ ਸਿੰਘ ਭੱਟੀ, ਉਦੋਂ ਡਿਪਟੀ ਸਪੀਕਰ ਜਿਹੜੇ ਸੀਗੇ, ਹੁਣ ਬਾਅਦ 'ਚ ਬਣੇ, ਉਹ ਸਾਡੇ ਉੱਥੇ ਆ ਕੇ ਦੋ ਚਾਰ ਵਾਰੀ ਹੋਰ ਆ ਕੇ ਗਏ, ਕੋਈ ਨਹੀਂ ਆਇਆ ਸਾਹਿਬ। ਇਹ ਲੀਡਰ ਕੋਈ ਝਾਂਕਿਆ ਹੀ ਨਹੀਂ ਸਾਹਿਬ। ਬਹੁਤ ਬਹੁਤ ਆਪ ਆ ਗਏ, ਸਵਾਲ ਕਿਸੇ ਹੋਰ ਦਾ ਤੁਹਾਡਾ।
ਪੰਜਾਬ ਦੇ ਮੁੱਖ
ਸੌਰੀ, ਹਾਂਜੀ
ਤੁਸੀਂ ਡਰੱਗ ਦੀ ਗੱਲ ਕੀਤੀ, ਤੁਸੀਂ ਡਰੱਗ ਦੀ ਗੱਲ ਕੀਤੀ, ਨਸ਼ੇ ਦੀ ਗੱਲ ਕੀਤੀ।
ਜੀ ਜੀ
ਸਪੋਕਸਮੈਨ ਆਏ ਸੀ ਚਰਨਜੀਤ ਸਾਂਪਰਾ ਕਾਂਗਰਸ ਦੇ ਜੀ, ਨੈਸ਼ਨਲ ਸਪੋਕਸਮੈਨ, ਕਾਂਗਰਸ ਦੇ ਨੈਸ਼ਨਲ ਸਪੋਕਸਮੈਨ ਸਾਂਪਰਾ ਸਾਹਿਬ ਇੱਥੇ ਆਏ ਸੀ।
ਸੌਰੀ, ਸਪਰਾ ਜੀ, ਅੱਛਾ ਹਾਂ ਹਾਂ,
ਉਹਨਾਂ ਦਾ ਇਹ ਕਹਿਣਾ ਸੀਗਾ ਜੀ, ਜਿਹੜਾ ਡਰੱਗ ਹੈ ਉਹ ਸੀਮਾ ਪਾਰ ਤੋਂ ਆ ਰਿਹਾ, ਪਾਕਿਸਤਾਨ ਤੋਂ ਆ ਰਿਹਾ। ਪੰਜਾਹ ਕਿਲੋਮੀਟਰ ਜਿਹੜੀ ਹੈਗੀ ਹੈ ਸੀਮਾ ਸੈਂਟਰ ਦੇ ਅੰਡਰ ਹੈ, ਜਿਹੜੀ ਸੈਂਟਰ ਦੇ ਫੋਰਸਿਸ ਹੈਗੇ ਆ, ਤੇ ਜ਼ਿੰਮੇਵਾਰੀ ਜਿਹੜੀ ਕਿਹਦੀ ਬਣਦੀ ਹੈ? ਸਟੇਟ ਗਵਰਨਮੈਂਟ ਦੀ ਬਣਦੀ ਹੈ, ਸਟੇਟ
ਦੋਨੋਂ ਰਲ ਕੇ ਕਰਦੇ ਆ ਸਾਹਿਬ। ਇੱਥੇ ਐਨਸੀਬੀ ਜੇ ਇੱਕੋ ਹੀ ਬਣੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਜਦੋਂ ਇੱਕ ਬਣਿਆ। ਪਰਸੋਂ ਆਹੀ ਗੱਲ ਮੈਂ ਅਮਿਤ ਸ਼ਾਹ ਜੀ ਸਾਹਮਣੇ ਚੱਕੀ ਸੀ, ਉਹਨਾਂ ਨੇ ਕਿਹਾ ਸਤਾਰਾਂ ਦੀ ਅਸੀਂ ਤਿਆਰੀ ਕਰੀ ਬੈਠੇ ਹਾਂ। ਕੱਲੇ ਜੂਰਿਸਡਿਕਸ਼ਨ ਦੇਣ ਨਾਲ ਕੁਝ ਨਹੀਂ ਹੁੰਦਾ ਸਾਹਿਬ, ਸਾਰੇ ਸਾਧਨ ਦੇਣੇ ਪੈਣਗੇ। ਅਸੀਂ ਉਹਦੇ ਤੇ ਨਿਗਾਹ ਹੈ ਸਾਹਿਬ। ਸਟੇਟ ਆਪਣੀ ਜ਼ਿੰਮੇਵਾਰੀ, ਸਟੇਟ ਨੂੰ ਅਸੀਂ ਬਾਰ-ਬਾਰ ਆਹੀ ਕਿਹਾ ਵੀ ਤੁਹਾਨੂੰ ਕਿਸੇ ਚੀਜ਼ ਦੀ ਮਦਦ ਦੀ ਲੋੜ ਹੈ, ਐਂਟੀ ਡਰੋਨ ਟੈਕਨੋਲੋਜੀ ਚਾਹੀਦੀ ਹੈ, ਉਹ ਅਸੀਂ ਦੇਣ ਨੂੰ ਤਿਆਰ ਹੈ, ਪੈਸੇ ਮਦਦ ਦੀ ਲੋੜ ਆ ਉਹ ਸਾਨੂੰ ਚਾਹੀਦੀ ਹੈ, ਪਰ ਇਹਨਾਂ ਦਾ ਧਿਆਨ ਹੈ ਨਹੀਂ ਸਾਹਿਬ, ਕਿਉਂਕਿ ਬਹੁਤ ਮੋਟਾ ਖੇਡ ਹੈ, ਬਹੁਤ ਮੋਟਾ ਖੇਡ ਹੈ। ਇਹਦੇ ਵਾਸਤੇ ਰਿਜ਼ੋਲਵ ਚਾਹੀਦਾ ਹੈ, ਔਰ ਰਿਜ਼ੋਲਵ ਇੱਥੇ ਹੈ ਨਹੀਂ ਸਾਹਿਬ। ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖ ਲਓ, ਸੁਨੀਲ ਤੋਂ ਪੁੱਛਣ ਦੀ ਬਜਾਏ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਪੁੱਛ ਲਓ, ਉਹ ਦੱਸ ਦੇਣਗੇ ਸਾਰੇ ਤੁਹਾਨੂੰ। ਜਿਵੇਂ ਆਈਪੀ ਜੀ ਜੀ ਪਲੀਜ਼, ਇੱਕ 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 ਸੈਕਿੰਡ ਮੈਂ ਦੇਊਂਗਾ, ਪਲੀਜ਼। ਤੁਹਾਡਾ ਇੱਕ ਸਵਾਲ ਹੋ ਗਿਆ, ਸਭ ਤੋਂ ਪਹਿਲਾਂ ਤੁਹਾਡਾ ਇੱਕ ਸੈਕਿੰਡ, ਆਈਪੀ ਜੀ ਕਹਿ ਰਹੇ ਕੁਛ।
ਤੁਹਾਨੂੰ ਕੀ ਲੱਗਦਾ ਵੀ finally who is responsible for for drug menace in Punjab?
It is a collective failure, sir, on part of leadership, the leadership vacuum, collusion of agencies and the administration, and obviously there is a market which exists, sir. As long as there is a market, or the market rule ਹੈ ਸਾਹਿਬ, ਕੋਈ ਨਾ ਕੋਈ
ਨਹੀਂ, ਪਰ ਸਾਨੂੰ ਤਾਂ ਇਹ ਕਿਹਾ ਗਿਆ ਸੀ ਨਾ ਵੀ ਤਿੰਨ ਮਹੀਨੇ 'ਚ ਖਤਮ ਹੋ ਜਾਊ।
ਉਹ ਤਿੰਨ ਮਹੀਨਿਆਂ 'ਚ ਨਹੀਂ ਹੋ ਸਕਦਾ। ਕੋਈ ਕੰਕਰੀਟ ਐਫਰਟ ਤਾਂ ਕਰਨ ਸਾਹਿਬ। No effort has been made, has been brushed aside. ਉਹਨੂੰ they are trying to brush it under the carpet, ਕੁਝ ਹੈ ਹੀ ਨਹੀਂ। ਮੈਂ ਸੌਰੀ, ਮੈਂ ਬਾਅਦ 'ਚ ਤੁਹਾਨੂੰ ਸਾਰਿਆਂ ਨੂੰ ਮੇਲ ਕਰੂੰਗਾ, ਮੇਰੇ ਫੇਸਬੁੱਕ ਤੇ ਪਾਉਂਗਾ ਕੀ ਐਫਰਟ ਕੀਤਾ ਜੀ ਇਹਨਾਂ ਨੇ। ਇੱਕ ਐਫਰਟ ਕੀਤਾ ਇਹਨਾਂ ਨੇ, ਪੱਚੀ ਹਜ਼ਾਰ ਬੱਚਿਆਂ ਨੂੰ ਲੈ ਕੇ ਭਗਵੰਤ ਮਾਨ ਜੀ ਹਰਮੰਦਰ ਸਾਹਿਬ ਪਹੁੰਚ ਗਏ। ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਪੱਚੀ ਬੱਚਿਆਂ ਨੂੰ ਸਾਰਿਆਂ ਨੂੰ ਲਿਆ ਕੇ ਉੱਥੇ ਬਿਠਾਤਾ। ਦੂਜਾ ਐਫਰਟ ਹੋਇਆ, ਪਿੰਡੋਂ ਪਿੰਡ, ਪਿੰਡ ਦੀਆਂ ਉਹ ਕਮੇਟੀਆਂ ਬਣ ਗਈਆਂ। ਮੇਰੇ ਕੋਲ photograph, sorry, I wish I had carried it with me. ਉਹ ਫੋਟੋ ਹੈ ਜਿੱਥੇ ਸੱਤਰ ਸੱਤਰ ਸਾਲ ਦੀ ਮੈਚੁਰ ਲੇਡੀਜ਼ ਲਾਠੀਆਂ ਲਈ ਬੈਠੀਆਂ ਰਾਤ ਨੂੰ ਸੜਕ ਦੇ ਉੱਤੇ ਠੀਕਰੀ ਪਹਿਰਾ ਦੇ ਰਹੇ ਸਨ। ਆਹ ਤਾਂ ਕੋਈ ਤੇ ਸਰਕਾਰ ਹੈਜ਼ ਕੋਲੈਪਸਡ ਅਪ। ਇਸੇ ਕਰਕੇ ਮੈਂ ਕਹਿ ਰਿਹਾ, the government has totally abdicated its responsibility. ਚਾਹੇ ਕਿਸਾਨ ਬੈਠੇ ਹੈ, ਚਾਹੇ ਕਿਸਾਨਾਂ ਨੇ ਰੇਲਵੇ ਰੋਕ ਲਏ, ਟਰੈਕ ਰੋਕ ਲਏ, ਚਾਹੇ ਇੱਥੇ ਵਿਚਾਰੀ ਜਨਾਨੀਆਂ ਨੂੰ, ਸਾਡੇ ਬਜ਼ੁਰਗ ਮਾਤਾਵਾਂ ਨੂੰ, ਉਹਨਾਂ ਨੂੰ ਉੱਥੇ ਸੜਕਾਂ ਤੇ ਬਿਠਾਤਾ ਰਾਤ ਨੂੰ ਠੀਕਰੀ ਪਹਿਰਾ ਲਾਉਣ ਵਾਸਤੇ। ਆਹ ਕੰਮ ਇੱਕ ਮਜ਼ਬੂਤ ਲੀਡਰਸ਼ਿਪ ਵਿਦ ਰਿਜ਼ੋਲਵ ਕਰ ਸਕਦੇ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਤੁਸੀਂ ਤਾਂ ਸਵਾਲ ਚੱਕ ਲਿਆ ਵੀ ਉਹ ਭਗਵੰਤ ਮਾਨ ਜੀ ਨੇ ਉਹ ਚੱਕ ਲਿਆ ਵੀ ਮੈਂ ਕਹਿੰਦੇ ਜੀ ਮੈਨੂੰ ਧਮਕੀ ਦੇ ਗਏ। ਅਸਲ 'ਚ ਉਹਨਾਂ ਨੇ ਆ ਕੇ ਸੀ, ਮੈਂ ਇਸ ਮਸਲੇ ਨੂੰ ਜੜ ਸੇ ਨਿਕਾਲੂੰਗਾ ਸਾਹਿਬ। ਮੋਸਟ ਇੰਪੋਰਟੈਂਟ ਅਨਾਉਂਸਮੈਂਟ ਅਮਿਤ ਸ਼ਾਹ ਜੀ ਆ ਸੀ ਵੀ ਮੈਂ ਇਸ ਮਸਲੇ ਨੂੰ ਜੋ ਕਹਿੰਦਾ ਜੜ ਸੇ ਨਿਕਾਲ ਕੇ ਖਤਮ ਕਰੂੰਗਾ, ਉਹ ਉਹਦਾ ਰਿਜ਼ੋਲਵ ਸੀਗਾ ਸਰ।
ਜਾਖੜ ਸਾਹਿਬ, ਤੁਸੀਂ ਫੋਰਸਫੁਲੀ ਐਕਸ਼ਨ ਲਓਗੇ ਤੇ ਕੀ ਉਹਨਾਂ ਨਾਲ ਬੈਠ ਕੇ ਮਸਲਾ ਹੱਲ ਕੀਤਾ ਜਾਏਗਾ?
ਤੁਸੀਂ you are putting ਐਵੇਂ ਤੁਸੀਂ ਆਪਣਾ ਲਾ ਰਹੇ। Who has talked about we forceful action? Forceful action ਲਿਆ ਜਾਊਗਾ ਕਰਪਟ ਬੰਦਿਆਂ ਦੇ ਖਿਲਾਫ, ਫੋਰਸਫੁਲ ਫੋਰਸਫੁਲ ਐਕਸ਼ਨ ਲਿਆ ਜਾਊਗਾ ਡਰੱਗ ਦੇ ਖਿਲਾਫ। ਕਿਸਾਨਾਂ ਨਾਲ ਇਸ ਮਸਲੇ ਦਾ ਪਹਿਲੇ ਦਿਨੋਂ ਮੈਂ ਕਹਿ ਰਿਹਾ ਗੱਲਬਾਤ ਨਾਲ ਹੱਲ ਨਿਕਲੂਗਾ, ਇਹਦਾ ਪਾਰਲੀਮੈਂਟ 'ਚ ਹੱਲ ਹੋਣਾ ਹੈ।
ਨਹੀਂ, ਲੇਕਿਨ ਪਿਛਲੇ ਕਈ ਮਹੀਨਿਆਂ ਤੋਂ ਨਿਕਲਿਆ ਨਹੀਂ ਨਾ ਸਰ, ਕੀ ਇਹ ਨਾ ਹੋਵੇ ਕਿ ਉਹ ਵਿਚਾਰੇ ਬੈਠੇ ਰਹਿਣ ਦੋ ਸਾਲ ਹੋਰ।
ਸੋ ਪਲੀਜ਼ ਇਹ ਇਹ ਜਿਹੜੇ ਵਕੀਲ ਬਣੇ ਬੈਠੇ ਆ, ਹੋਣ ਨਹੀਂ ਦਿੰਦੇ ਸਾਹਿਬ। ਵਕੀਲ ਤਾਂ ਰਲਿਆ ਤੁਸੀਂ ਚੋਰਾਂ ਦੇ ਐਕਟਿਵਸ ਹੈਗੀ, ਉਹਨਾਂ ਨੂੰ ਅਸੀਂ ਮਦਦ ਦੇ ਰਹੇ ਹਾਂ। ਅਸੀਂ ਡਰੋਨਸ ਦੇ ਰਹੇ ਹਾਂ ਤਾਂ ਕਿ ਪੈਸਟੀਸਾਈਡ, ਫਰਟੀਲਾਈਜ਼ਰ ਵੀ ਸਪਰੇਅ ਕੀਤਾ ਜਾ ਸਕੇ ਡਰੋਨ ਦੇ ਨਾਲ। ਇਹ ਇੰਪਲੀਮੈਂਟ ਸਟੇਟ ਨੇ ਕਰਨਾ ਹੈ। ਸਟੇਟ ਆਪਣੀ ਫੋਟੋ ਲਾਉਣ ਦੇ ਚੱਕਰ ਦੇ ਵਿੱਚ ਹਰੇਕ ਨੂੰ ਰੋਕ ਰੋਕੀ ਬੈਠਾ ਸੀ। ਸਕੀਮ ਹੈ ਮੈਡਮ, ਸਕੀਮ ਤਾਂ ਆ ਜਿਹੜੇ ਪੈਸੇ ਐਨਐਚਐਮ ਦੇ ਪੈਸੇ ਵੀ ਉਹਨਾਂ ਦੇ ਹਿਸਾਬ, ਰਾਸ਼ਨ ਵੀ ਸੈਂਟਰ ਦਾ ਹੀ ਹੈ, ਟਾਇਲਟਸ ਬਣ ਰਹੇ ਉਹ ਵੀ ਸੈਂਟਰ ਦੇ ਹੈ, ਸੜਕਾਂ ਜਿਹੜੀਆਂ ਬਣੀਆਂ ਜਿਹਦੇ ਸੁਖਬੀਰ ਜੀ ਕਲੇਮ ਕਰਦੇ ਮੈਂ ਬਣਾਇਆ ਨੈਸ਼ਨਲ ਹਾਈਵੇ, ਉਹ ਵੀ ਸੈਂਟਰ ਦੇ ਹੈ ਸਰ। ਪੈਸਾ ਤਾਂ ਸਾਰਾ ਹੀ ਸੈਂਟਰ ਦਾ ਹੈ, ਐਵੇਂ ਤੁਸੀਂ ਥੋੜਾ ਗੌਰ ਕਰੋ।
ਦੂਸਰੇ ਸਾਹਮਣੇ ਮੋਦੀ ਸ਼- ਅ, ਮੋਦੀ ਤੇ ਅਮਿਤ ਸ਼ਾਹ ਤੇ ਨਿਸ਼ਾਨੇ ਵੀ ਸਾਧ ਰਹੇ ਨੇ, ਸੰਵਿਧਾਨ ਨੂੰ ਲੈ ਕੇ ਗੱਲ ਕਰ ਰਹੇ ਨੇ, ਹੋਰ ਮੁੱਦਿਆਂ ਨੂੰ।
ਠੀਕ ਹੈ ਜੀ। ਜੀ
ਹੁਣ ਉਹਨਾਂ ਨੇ ਅਰਜ਼ੀ ਦਾਇਰ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ ਕਿ ਸੱਤ ਦਿਨਾਂ ਦੀ ਮੋਹਲਤ ਉਹਨਾਂ ਨੂੰ ਹੋਰ ਦਿੱਤੀ ਜਾਵੇ, ਨੌਂ ਤਰੀਕ ਨੂੰ ਆਤਮ ਸਮਰਪਣ ਹੋਵੇ।
ਨਹੀਂ ਨਹੀਂ, ਤੁਸੀਂ ਉਹਨਾਂ ਨੇ ਕੀ ਪਲੀ ਕੀ ਲਿਆ ਉਹ ਦੱਸੋ ਵੀ ਮੇਰੀ ਸਿਹਤ ਨਹੀਂ ਖਰਾਬ ਹੈ।
ਇਹ ਤਾਂ
ਸਿਹਤ ਪੰਜਾਹ ਡਿਗਰੀ ਦੇ ਅੰਦਰ ਤਾਂ ਵੋਟਾਂ ਮੰਗਦੇ ਫਿਰਦੇ ਹੈ ਤੇ ਹੋਰ ਸਿਹਤ ਤੇ ਕੀ ਹੋਇਆ ਸਾਹਿਬ? ਦੇਖੋ, ਹੋ ਆਪਾਂ ਨੂੰ ਸਮਝਣਾ ਪਊਗਾ ਸਾਹਿਬ, ਵੋਟ ਦਾ ਅਧਿਕਾਰ ਐਵੇਂ ਨਹੀਂ। ਉਹ ਕਹਿੰਦੇ ਵੀ ਮੈਨੂੰ ਵੋਟ ਦਿਓ, ਮੈਂ ਵੋਟ ਦਿਓਗੇ ਤਾਂ ਮੈਂ ਜੇਲ੍ਹ ਜਾਣ ਤੋਂ ਬਚੂੰਗਾ ਸਾਹਿਬ। ਆ ਜਿਹੜਾ ਵੋਟ ਸਾਡੇ ਆਜ਼ਾਦੀ ਘੁਲਾਟੀਆਂ ਨੇ ਵੋਟ ਦੀ ਤਾਕਤ ਸਾਨੂੰ ਡੈਮੋਕ੍ਰੈਟਿਕ ਸਿਸਟਮ ਜਿਹੜਾ ਲੈ ਕੇ ਦਿੱਤਾ ਸਾਹਿਬ, ਕਰਪਟ ਬੰਦਿਆਂ ਨੂੰ ਬਚਾਉਣ ਵਾਸਤੇ ਨਹੀਂ ਦਿੱਤਾ। ਇਨਫੈਕਟ ਆ ਦਿੱਤਾ ਹੈ ਵੀ ਕਰਪਟ ਬੰਦਿਆਂ ਨੂੰ ਜੇ ਉਸ ਕਾਨੂੰਨ ਦੇ ਸ਼ਿਕੰਜੇ ਚੋਂ ਬਚ ਨਾ ਸਕਣ ਸਾਹਿਬ। ਆ ਉਹਨਾਂ ਲੋਕਾਂ ਲਈ ਅਪਮਾਨ ਹੈ, ਸ਼ਹੀਦ ਭਗਤ ਸਿੰਘ ਦਾ, ਲਾਲਾ ਲਾਜਪਤ ਰਾਏ ਜੀ ਦਾ, ਇਹ ਲੱਖਾਂ ਜਿਹੜੇ ਸ਼ਹੀਦਾਂ ਨੇ ਕੁਰਬਾਨੀ ਦਿੱਤੀ, ਆਹ ਨੇ ਮਜ਼ਾਕ ਬਣਾਤਾ, ਤੁਸੀਂ ਵੋਟ ਪਾਓ ਮੈਂ ਬਚ ਜਾਊਂਗਾ। ਆਹ ਤਾਂ ਕੋਈ ਕੋਈ ਗੱਲ ਨਹੀਂ ਹੈ ਸਾਹਿਬ। ਕੋਰਟ ਦੇ ਅੰਦਰ ਆਪਾਂ ਭਰੋਸਾ ਰੱਖੀਏ। ਉਹ ਵੀ ਕਹਿ ਰਹੇ ਵੀ ਮੈਂ ਕੋਰਟ ਦਾ ਸਨਮਾਨ ਕਰਦਾ, ਚਲੋ ਮੈਂ ਕੋਰਟ ਦਾ ਸਨਮਾਨ ਕਰਨਾ ਚਾਹੀਦਾ।
ਜਾਖੜ ਸਾਹਿਬ, ਇੱਕ ਮੇਰਾ ਜਾਖੜ ਸਾਹਿਬ, ਜਾਖੜ ਸਾਹਿਬ।
ਜੇਲ੍ਹ ਦੇ ਨਾਲ ਤੁਹਾਡਾ ਐਮਪੀ ਬਣਨਾ is not a licence to ਕਿਸੇ ਕਿਸਮ ਦੀ ਕੋਈ ਤੁਸੀਂ ਕਹੋ ਅਨਲਾਫੁਲ ਐਕਟੀਵਿਟੀ, ਚਾਹੇ ਤੁਸੀਂ ਐਕਸਟ੍ਰੀਮਿਸਟ ਹੋ, ਚਾਹੇ ਤੁਸੀਂ ਠੱਗ ਹੋ, ਚਾਹੇ ਤੁਸੀਂ ਡਾਕੂ ਹੋ, ਚਾਹੇ you are murder convict, ਜੋ ਵੀ ਹੋ ਸਾਹਿਬ, ਕਾਨੂੰਨ ਤਾਂ ਕਾਨੂੰਨ ਹੈ ਸਾਹਿਬ। It's not a licence to Thank you, sir.
Jakhar Sahib, ਮੇਰਾ ਇੱਕ ਆ ਰਿੰਕੂ ਭਾਜੀ ਦਾ ਇੱਕ ਸਵਾਲ ਹੈ।